ਕਿੰਨੇ ਪੈਸੇ ਹੋਏ ਬਾਈ?
40 ਰੁਪਏ ਹੋ ਗਏ ਜੀ।
ਲੈ ਆ।
ਪਰ ਮੈਂ ਤਾਂ 40 ਕਿਹਾ ਜੀ।
ਕੋਈ ਗੱਲ ਨਹੀਂ, ਤੂੰ ਰੱਖ।
ਹੱਦ ਹੋਈ ਪਈ ਹੈ, ਕਿਵੇਂ ਪੈਸੇ ਲੁਟਾਈ ਜਾ ਰਹੇ ਹੋ ਤੁਸੀਂ?
ਉਹ ਸਿੰਮੀ, 60 ਰੁਪਏ ਬਚਾ ਕੇ ਮੇਰੇ ਕਿਹੜੇ ਮਹਿਲ ਪੈ ਜਾਣੇ ਸੀਗੇ, ਪਰ ਇਹਨਾਂ 60 ਰੁਪਿਆਂ ਨਾਲ ਉਸ ਦੀ ਬਹੁਤ ਮਦਦ ਹੋ ਜਾਣੀ ਆ।
ਬਸ ਬਸ, ਦਿਆਲੂ ਬਣਨ ਦੀ ਕੋਈ ਲੋੜ ਨਹੀਂ ਹੈ। ਮੇਰਾ ਸਾਰਾ ਦਿਨ ਸੋਚ ਸੋਚ ਕੇ ਦਿਮਾਗ ਖਰਾਬ ਹੁੰਦਾ ਰਹਿੰਦਾ ਹੈ ਕਿ ਘਰ 'ਚ ਪੈਸੇ ਕਿੱਦਾਂ ਆਉਣਗੇ। ਜਵਾਕ ਦੀ ਸਕੂਲ ਦੀ ਫੀਸ ਵੀ ਭਰਨ ਵਾਲੀ ਪਈ ਹੈ ਤੇ ਤੁਸੀਂ ਪੱਲੇ ਜੋ ਹੈਗਾ ਉਹ ਵੀ ਲੋਕਾਂ ਤੇ ਲੁਟਾਉਂਦੇ ਫਿਰਦੇ ਹੋ।
ਸਿੰਮੀ, ਗੱਲ ਉਹ ਨਹੀਂ ਹੈਗੀ। ਜਦੋਂ ਆਪਾਂ ਫਰੂਟ ਲੈ ਰਹੇ ਸੀਗੇ ਨਾ, ਤਾਂ ਉੱਥੇ ਉਹ ਰਿਕਸ਼ੇ ਵਾਲਾ।
ਵੀਰੇ, ਭੁੱਖ ਲੱਗ ਰਹੀ ਹੈ, ਕੋਈ ਖਾਣ ਨੂੰ ਦੇ ਦੇ।
ਭੁੱਖ ਲੱਗ ਰਹੀ ਹੈ।
ਜੇ ਉਹਨੇ ਪੈਸੇ ਦੇ ਦਿੱਤੇ, ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਵੀ ਪੈਸੇ ਦੋਗੇ?
ਸਿੰਮੀ, ਸਮਝਣ ਦੀ ਕੋਸ਼ਿਸ਼ ਕਰ, ਜਦੋਂ ਉਹ ਬੰਦਾ ਕਿਸੇ ਦੀ ਮਦਦ ਕਰ ਸਕਦਾ ਆ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ ਹੈਗੇ? ਉਹ ਤਾਂ ਫਾਈਨੈਂਸ਼ੀਅਲੀ ਆਪਣੇ ਨਾਲੋਂ ਵੀਕ ਹੀ ਹੋਊਗਾ, ਫਿਰ ਵੀ ਉਹ ਕਿਸੇ ਦੀ ਮਦਦ ਕਰ ਰਿਹਾ, ਤੇ ਜੇ ਮੈਂ ਉਹਦੀ ਮਦਦ ਕਰੀ ਆ, ਤੂੰ ਸੋਚ ਕੇ ਦੇਖੋ ਕਿਸੇ ਨੂੰ ਜਾ ਕੇ ਕੀ ਗੱਲ ਕਹੂਗਾ।
ਰਾਜੂ, ਅੱਜ ਨਾ ਮੈਂ ਕਿਸੇ ਲੋੜਵੰਦ ਨੂੰ 10 ਰੁਪਏ ਦਿੱਤੇ ਤੇ ਨਾ ਮੈਨੂੰ ਸਵਾਰੀ 60 ਰੁਪਏ ਵੱਧ ਦੇ ਕੇ ਗਈ ਆ। ਆ ਵਾਹਿਗੁਰੂ ਦੇਖ ਲੈ, ਸਭ ਦੇਖਦਾ।
ਹਾਂ ਠੀਕ ਹੈ, ਪਰ ਜਵਾਕ ਦੀ ਸਕੂਲ ਦੀ ਫੀਸ ਬਾਰੇ ਵੀ ਤਾਂ ਸੋਚੋ।
ਕੋਈ ਗੱਲ ਨਹੀਂ, ਫੀਸ ਦਾ ਵੀ ਕਰ ਲਾਂਗੇ ਕੁਛ, ਤੂੰ ਟੈਨਸ਼ਨ ਨਾ ਲੈ। ਚੱਲ ਆ ਜਾ, ਆ ਜਾ, ਚੱਲੀਏ ਘਰ ਨੂੰ। ਇੰਨੇ ਪੈਸੇ, ਇੰਨੇ ਪੈਸੇ ਕੌਣ ਰੱਖ ਗਿਆ ਇੱਥੇ?
ਇੱਥੇ ਤਾਂ ਕੋਈ ਦਿਖਾਈ ਵੀ ਨਹੀਂ ਦੇ ਰਿਹਾ। ਇਹਨਾਂ ਪੈਸੇ ਨਾਲ ਤਾਂ ਏਕਮ ਦੀ ਫੀਸ ਭਰੀ ਜਾਣੀ ਹੈ।
ਕੀ ਹੋ ਗਿਆ ਜੱਗੀ, ਬੜਾ ਪਰੇਸ਼ਾਨ ਲੱਗਦਾ?
ਉਹ ਯਾਰ ਕੀ ਦੱਸਾਂ, ਜਦੋਂ ਦੀ ਜੌਬ ਗਈ ਆ ਨਾ, ਬਹੁਤ ਪਰੇਸ਼ਾਨੀ ਖੜੀ ਹੋ ਗਈ। ਜਵਾਕ ਦੀ ਸਕੂਲ ਦੀ ਫੀਸ ਭਰਨੀ ਆ, ਪਤਾ ਨਹੀਂ ਕਿੱਥੋਂ ਹੋਣਗੇ ਪੈਸੇ, ਕੁਛ ਪਤਾ ਨਹੀਂ ਲੱਗਦਾ ਯਾਰ। ਦੇਖ ਲਾ, ਜੋ ਗੱਲ ਸਾਬਤ ਹੋ ਗਈ, ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਤੁਹਾਡੀ ਵੀ ਕੋਈ ਜ਼ਰੂਰ ਕਰਦਾ ਆ। ਲੈ ਫੜ, ਏਕਮ ਦੀ ਫੀਸ ਭਰਾਂਗੇ ਹੁਣ ਆਪਾਂ ਇਹਨਾਂ ਪੈਸਿਆਂ ਨਾਲ।
ਜਦੋਂ ਤੱਕ ਆਪਾਂ ਕਿਸੇ ਦੂਸਰੇ ਦੀ ਮਦਦ ਨਹੀਂ ਕਰਦੇ, ਉਦੋਂ ਤੱਕ ਆਪਾਂ ਉਸ ਖੁਸ਼ੀ ਦਾ ਅਹਿਸਾਸ ਵੀ ਨਹੀਂ ਮਾਣ ਸਕਦੇ ਜੋ ਦੂਜੇ ਦੀ ਮਦਦ ਕਰਕੇ ਮਿਲਦੀ ਆ। ਸੋ ਹਮੇਸ਼ਾ ਦੂਜਿਆਂ ਦੀ ਮਦਦ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਹਰ ਕੋਈ ਇਸ ਗੱਲ ਨੂੰ ਸਮਝ ਸਕੇ।